नौजवान इन्हनि सुठ प ਉਹਨਾਂ ਨੂੰ ਲਾ ਪਾ ਰਿਹਾ ਇਹਨਾਂ ਨੇ ਵਰਮਕੀਨ ਦਾ ਉਹਨਾਂ ਦਾ ਛਾਤੀਆਂ ਕਾਂ ਦੇ ਮੁਕਾਬਲਾ ਕੀਤਾ ਤੇ ਆਪਣੇ ਵੱਲੋਂ ਹੁਣ ਆਵਾਜ਼ ਲੱਗਦਾ ਹੈ ਕਿ ਇਹੀ ਰਹਿ ਗਿਆ ਉਸ ਪਰਦੋ ਗਿਆ ਕਿਰਪਾ ਕਰਦੇ ਹੋ ਲਾ ਕੇ ਸ਼ਬਦ ਹੈਲੋ ਸੁਣਦਾ ਜੀ ਸੁਣਦਾ ਕੁਝ ਸੁਣਦਾ ਸੁਣਦਾ ਹੈਲੋ ਹੈਲੋ ਸੁਣਦਾ ਸੁਣਦਾ ਇਹ ਸਭ ਇਹ ਕਹਿਣਾ ਕਿ ਵਿਦਿਆਰਥੀਆਂ ਨੇ ਏਕਾ ਦਿਖਾਇਆ ਏਕਾ ਸੂਝ ਦਿਖਾਈ ਔਰ ਜਿਹੜੇ ਲੋਕੀ ਹਰਿਆਣਾ ਹਿਮਾਚਲ ਪੰਜਾਬ ਤੇ ਭਾਰਤ ਦੇ ਬਾਕੀ ਲੋਕਾਂ ਨਾਲੋਂ ਨਾਲੋਂ ਖੇਰਨਾ ਦੋਵੇਂ ਸੀ ਉਹਨਾਂ ਦਾ ਘੱਟ ਕੇ ਸੁਧਾਤਾ ਦੇ ਤਰਫੋਂ ਮੁਕਾਬਲਾ ਕੀਤਾ ਮੈਂ ਸਿਰਫ ਇੱਕ ਗੱਲ ਕਹਿਣੀ ਹੈ ਸਮੇਂ 2 ਮਿੰਟਾਂ ਵੀ ਘੱਟ ਲਾਉਂਗਾ ਲੜਾਈ ਸੁਭਾਰਨ ਨਹੀਂ

ਨਾਰਿਆਂ ਮੋਰਚੇ ਦੇ ਇਹ ਕਾ ਚਾਹਵੇਂ ਆ ਸਾਰੇ ਧਰਮਾਂ ਦਾ ਸਾਰੀਆਂ ਜਾਤੀਆਂ ਦਾ ਪਰ ਸਾਰੇ ਭਾਰਤ ਦੇ ਲੋਕਾਂ ਦਾ ਪੰਜਾਬ ਉਹਦੀ ਜ਼ੁਬਾਈ ਕਰੇਗਾ ਇਹਨੀਆਂ ਬੇਨਤੀਆਂ ਦੇ ਨਾਲ ਮੈਂ ਜਿਣੀ ਆ ਤੁਹਾਨੂੰ ਸਮਾ ਦਿੱਤਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਸਭ ਨੂੰ ਮੁਬਾਰਕਾਂ ਧੰਨਵਾਦ